ਤੇ ਇਹ ਵੀ ਆ ਕਿ ਬਾਦਲ ਪਰਿਵਾਰ ਤੇ ਢੀਂਡਸਾ ਪਰਿਵਾਰ ਇਕੱਠੇ ਹੋਏ ਨੇ, ਪਰਮਿੰਦਰ ਸਿੰਘ ਢੀਂਡਸਾ ਆ ਸਕਦੇ ਨੇ ਜੀ, ਵੱਡੇ ਵੱਡੇ ਦਿੱਗਜਾਂ ਨੂੰ ਉਹ ਵੀ ਲਿਆ ਰਹੇ ਨੇ।
ਮੈਂ ਕਿਹਾ 0 ਪਲੱਸ 0 0 ਹੀ ਹੁੰਦਾ। ਉਹ ਇਕੱਠੇ ਹੋ ਜਾਣ, ਨਾਲ ਭਾਜਪਾ ਨੂੰ ਲੈ ਆਉਣ, ਹਨਾ, ਉਹ ਕਹਿੰਦੇ ਆ ਨਾ ਆਪ ਨੰਗ ਬਾਪ ਨੰਗ ਤੀਜੇ ਨੰਗ ਨਾਨਕੇ, ਜੋ ਮਰਜ਼ੀ ਇਕੱਠੇ ਹੋ ਜਾਣ, ਕਿਸੇ ਨਾਲ ਕੋਈ ਫਰਕ ਨਹੀਂ ਪੈਂਦਾ।
ਕਹਿੰਦੇ ਕੈਬਨਿਟ ਮੰਤਰੀਆਂ ਨੂੰ ਕਿਉਂ ਪੰਜ ਕੈਬਨਿਟ ਮੰਤਰੀ ਲਿਆਂਦੇ ਵੀ ਪਹਿਲੀ ਵਾਰੀ ਇਤਿਹਾਸ 'ਚ ਹੋਇਆ।
ਕਿਹੜਾ ਪਾਕਿਸਤਾਨ ਤੋਂ ਲਿਆਂਦੇ ਆ? ਆਪਦੀ ਪਾਰਟੀ ਦੇ ਆ, ਪਾਰਟੀ ਨੇ ਕੈਬਨਿਟ ਮੰਤਰੀ ਬਣਾਏ, ਪਾਰਟੀ ਨੇ ਪਹਿਲਾਂ ਟਿਕਟ ਦੇ ਕੇ ਐਮਐਲਏ ਬਣਾਏ, ਪਾਰਟੀ ਕਰਕੇ ਹੀ ਆ ਚੀਮਾ ਸਾਹਿਬ ਬੈਠੇ ਆ। ਅਸੀਂ ਕਿਹੜਾ ਕਿਸੇ ਰਾਜਨੀਤਿਕ ਪਾਰਟੀ ਚੋਂ ਸੀ ਜਾਂ ਕਿਸੇ ਮੰਤਰੀ ਦੇ ਮੁੰਡੇ ਸੀ।
ਪਿਛਲੀ ਵਾਰੀ ਸਿਮਰਨਜੀਤ ਸਿੰਘ ਮਾਨ ਥੋੜਾ ਜਿਹਾ ਟਾਈਮ ਹੀ ਹੋਏ ਸੀ ਵਿਧਾਨ ਸਭਾ ਚੋਣਾਂ ਤੋਂ ਬਾਅਦ, ਕਿਵੇਂ ਰਹਿਣ ਵਾਲਾ, ਉਦੋਂ ਕੀ ਕੁਤਾਹੀ ਹੋਈ ਜਾਂ ਕੀ ਹੋਇਆ ਸੀ ਉਦੋਂ?
ਵਾਰੀ ਨਾ ਕੋਈ ਜਿਹੜੇ ਸਿਨੈਰੀਓ ਹੀ ਹੋਰ ਬਣ ਗਿਆ ਸੀ। ਉਦੋਂ ਵੀ ਜੇ ਤੁਸੀਂ ਦੇਖੋ, ਜਿਹੜੀਆਂ ਸਾਡੀਆਂ ਮੇਨ ਮੁੱਖ ਧਿਰਾਂ ਨੇ, ਅਕਾਲੀ ਦਲ, ਕਾਂਗਰਸ, ਭਾਜਪਾ, ਹਨਾ, ਉਹਨਾਂ ਸਾਰਿਆਂ ਨੂੰ 26-27% ਵੋਟ ਪਈ, ਉਹ 7-7, 8-8% ਤੇ ਰਹਿ ਗਏ। ਸਾਨੂੰ ਉਦੋਂ ਵੀ ਅਸੀਂ ਆਪਦੀ 34-35% ਵੋਟ ਅਸੀਂ ਉਦੋਂ ਵੀ ਲੈ ਗਏ ਸੀਗੇ। ਉਦੋਂ ਸਾਡੇ ਥੋੜੇ ਵਰਕਰ ਵੀ ਢਿੱਲੇ ਪੈ ਗਏ, ਇਹਨਾਂ ਨੂੰ ਆਏਂ ਸੀ ਵੀ ਜਿੱਤ ਹੀ ਜਾਣਾ, ਹੁਣੇ ਵਿਧਾਨ ਸਭਾ ਇਲੈਕਸ਼ਨ ਲੰਘ ਕੇ ਹਟੀ ਆ। ਪਰ ਅੱਜ ਜਦੋਂ ਤੋਂ ਚੰਨੋ ਤੋਂ ਐਂਟਰ ਹੋਏ ਆ, ਹਜ਼ਾਰਾਂ ਦੀ ਗਿਣਤੀ 'ਚ ਸਾਡੇ ਸੰਗਰੂਰ ਦੇ ਵਰਕਰ ਸਾਹਿਬਾਨ ਜਿਹੜੇ ਆ ਉਹ ਆ ਰਹੇ ਆ। ਵੱਡੀ ਗਿਣਤੀ 'ਚ ਜਿਹੜਾ ਕਹਿ ਲਓ ਵੀ ਫੁੱਲਾਂ ਦੀ ਵਰਖਾ ਕਰਕੇ ਸਵਾਗਤ ਕੀਤਾ।
Central Punjab TV ਤੇ ਤੁਹਾਡਾ ਸਵਾਗਤ ਹੈ। ਮੈਂ ਅਮਨਦੀਪ ਸਿੰਘ ਮਾਝਾ। ਗੁਰਮੀਤ ਸਿੰਘ ਮੀਤ ਹੇਅਰ ਲੋਕ ਸਭਾ ਹਲਕਾ ਸੰਗਰੂਰ ਤੋਂ ਉਮੀਦਵਾਰ ਨੇ ਆਮ ਆਦਮੀ ਪਾਰਟੀ ਤੋਂ, ਪਹਿਲੀ ਲਿਸਟ ਜਾਰੀ ਹੋਈ ਹੈ ਤੇ ਲੋਕ ਸਭਾ ਹਲਕਾ ਸੰਗਰੂਰ ਚ ਪਹੁੰਚੇ ਨੇ ਅੱਜ। ਹੇਅਰ ਸਾਹਿਬ, ਕਿਵੇਂ ਦੇਖਦੇ ਹੋ, ਕਿਵੇਂ ਦੀ ਰਣਨੀਤੀ ਬਣਾਤੀ ਤੇ ਅੱਜ ਐਂਟਰ ਹੋਏ ਹੋ, ਕਿਵੇਂ ਦਾ ਸਵਾਗਤ ਮਿਲ ਰਿਹਾ, ਜਿਵੇਂ ਬਹੁਤ ਵੱਡੀ ਗਿਣਤੀ ਦੇਖ ਰਹੇ ਹਾਂ?
ਦੇਖੋ ਜੀ, ਅੱਜ ਅਸੀਂ ਪ੍ਰੋਗਰਾਮ ਸੀ ਜਿਹੜਾ ਇਹ ਸੀ ਵੀ ਨਤਮਸਤਕ ਹੋਣਾ ਹੈ, ਆਸ਼ੀਰਵਾਦ ਲੈ ਕੇ ਮਸਤੂਆਣਾ ਸਾਹਿਬ, ਤੇ ਉਸ ਤੋਂ ਬਾਅਦ ਰਣੀਕੇ ਦਾ ਪ੍ਰੋਗਰਾਮ ਸੀ। ਪਰ ਅੱਜ ਜਦੋਂ ਤੋਂ ਚੰਨੋ ਤੋਂ ਐਂਟਰ ਹੋਏ ਆ, ਹਜ਼ਾਰਾਂ ਦੀ ਗਿਣਤੀ 'ਚ ਸਾਡੇ ਸੰਗਰੂਰ ਦੇ ਵਰਕਰ ਸਾਹਿਬਾਨ ਜਿਹੜੇ ਆ ਉਹ ਆ ਰਹੇ ਆ। ਵੱਡੀ ਗਿਣਤੀ 'ਚ ਜਿਹੜਾ ਕਹਿ ਲਓ ਵੀ ਫੁੱਲਾਂ ਦੀ ਵਰਖਾ ਕਰਕੇ ਸਵਾਗਤ ਕੀਤਾ। ਸੋ ਮੇਰਾ ਹੌਸਲਾ ਹੀ ਦੁੱਗਣਾ ਹੋ ਗਿਆ ਤੇ ਇਹੀ ਉਮੀਦ ਲੱਗਦਾ ਉਤਸ਼ਾਹ ਦੇਖ ਕੇ ਕਿ ਵੱਡੀ ਗਿਣਤੀ ਤੋਂ ਲੀਡ ਲੈ ਕੇ ਆਮ ਆਦਮੀ ਪਾਰਟੀ ਜਿਹੜੀ ਜਿੱਤ ਹੈ ਸੰਗਰੂਰ ਤੋਂ ਜਿਹੜੀ ਦਰਜ ਹੈ ਉਹ ਕਰੂਗੀ।
ਠੀਕ ਹੈ, ਬਾਕੀ ਕਿਵੇਂ ਲੱਗਦਾ, ਪਿਛਲੀ ਵਾਰੀ ਸਿਮਰਨਜੀਤ ਸਿੰਘ ਮਾਨ ਥੋੜਾ ਜਿਹਾ ਟਾਈਮ ਹੀ ਹੋਏ ਸੀ ਵਿਧਾਨ ਸਭਾ ਚੋਣਾਂ ਤੋਂ ਬਾਅਦ, ਕਿਵੇਂ ਰਹਿਣ ਵਾਲਾ, ਉਦੋਂ ਕੀ ਕੁਤਾਹੀ ਹੋਈ ਜਾਂ ਕੀ ਹੋਇਆ ਸੀ ਉਦੋਂ?
ਵਾਰੀ ਨਾ ਕੋਈ ਜਿਹੜੇ ਸਿਨੈਰੀਓ ਹੀ ਹੋਰ ਬਣ ਗਿਆ ਸੀ। ਉਦੋਂ ਵੀ ਜੇ ਤੁਸੀਂ ਦੇਖੋ, ਜਿਹੜੀਆਂ ਸਾਡੀਆਂ ਮੇਨ ਮੁੱਖ ਧਿਰਾਂ ਨੇ, ਅਕਾਲੀ ਦਲ, ਕਾਂਗਰਸ, ਭਾਜਪਾ, ਹਨਾ, ਉਹਨਾਂ ਸਾਰਿਆਂ ਨੂੰ 26-27% ਵੋਟ ਪਈ, ਉਹ 7-7, 8-8% ਤੇ ਰਹਿ ਗਏ। ਸਾਨੂੰ ਉਦੋਂ ਵੀ ਅਸੀਂ ਆਪਦੀ 34-35% ਵੋਟ ਅਸੀਂ ਉਦੋਂ ਵੀ ਲੈ ਗਏ ਸੀਗੇ ਜਿਹੜੇ ਬਾਈ ਇਲੈਕਸ਼ਨ ਦੇ ਵਿੱਚ। ਪਰ ਹੁਣ ਜਿਹੜਾ ਮਾਹੌਲ ਅਲੱਗ ਹੈ ਤੇ ਮੈਂ ਇਹ ਗੱਲ ਵਿਸ਼ਵਾਸ ਨਾਲ ਕਹਿ ਸਕਦਾ, ਉਦੋਂ ਸਾਡੇ ਥੋੜੇ ਵਰਕਰ ਵੀ ਢਿੱਲੇ ਪੈ ਗਏ, ਇਹਨਾਂ ਨੂੰ ਆਏਂ ਸੀ ਵੀ ਜਿੱਤ ਹੀ ਜਾਣਾ, ਹੁਣੇ ਵਿਧਾਨ ਸਭਾ ਇਲੈਕਸ਼ਨ ਲੰਘ ਕੇ ਹਟੀ ਹੈ। ਪਰ ਹੁਣ ਸਾਰੇ ਕਹਿ ਰਹੇ ਵੀ ਬਾਈ ਦਿਨ ਰਾਤ ਇੱਕ ਕਰ ਦਾਂਗੇ। ਇਹ ਉਹ ਸੀਟ ਹੈ ਵੀ ਜਿਹੜੀ ਆਮ ਆਦਮੀ ਪਾਰਟੀ ਦਾ ਗੜ੍ਹ ਮੰਨੀ ਜਾਂਦੀ ਹੈ, ਰਾਜਧਾਨੀ ਹੈ, ਕਿ ਦੁਬਾਰਾ ਇਹ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਾਉਣੀ ਹੈ। ਸੋ ਇਹ ਸਾਡੇ ਲਈ ਇਹ ਕਹਿ ਲਓ ਬੜੀ ਵੱਡੀ ਇਹ ਲੜਾਈ ਹੈ। ਇਹ ਸੰਗਰੂਰ ਦੀ ਸੀਟ ਹੈ, ਕਿਸੇ ਹਾਲਾਤ 'ਚ ਇਹਨੂੰ ਸਾਡੇ ਵਰਕਰ ਨੇ ਜਿਹੜੇ, ਉਹਨਾਂ ਨੇ ਵੀ ਆਪਦੀ ਇਹ ਇੱਜ਼ਤ ਤੇ ਜਿਹੜੀ ਗੱਲ ਬਣਾਈ ਹੋਈ ਹੈ ਕਿ ਸੀਟ ਜਿੱਤਣੀ ਜਿੱਤਣੀ ਹੈ।
ਬਿਲਕੁਲ, ਸੁਣਦੇ ਇਹ ਵੀ ਹਾਂ ਕਿ ਬਾਦਲ ਪਰਿਵਾਰ ਤੇ ਢੀਂਡਸਾ ਪਰਿਵਾਰ ਇਕੱਠੇ ਹੋਏ ਨੇ, ਪਰਮਿੰਦਰ ਸਿੰਘ ਢੀਂਡਸਾ ਆ ਸਕਦੇ ਨੇ ਜੀ, ਅਨਾਉਂਸ ਕਰ ਸਕਦੇ ਨੇ, ਕਿਵੇਂ ਰਹਿਣ ਵਾਲੀ ਆ, ਕਿਉਂਕਿ ਵੱਡੇ ਵੱਡੇ ਦਿੱਗਜਾਂ ਨੂੰ ਉਹ ਵੀ ਲਿਆ ਰਹੇ ਨੇ।
ਮੈਂ ਕਿਹਾ 0 + 0 0 ਹੀ ਹੁੰਦਾ। ਉਹ ਇਕੱਠੇ ਹੋ ਜਾਣ, ਨਾਲ ਭਾਜਪਾ ਨੂੰ ਲੈ ਆਉਣ, ਹਨਾ, ਉਹ ਕਹਿੰਦੇ ਨਾ ਆਪ ਨੰਗ ਬਾਪ ਨੰਗ ਤੀਜੇ ਨੰਗ ਨਾਨਕੇ, ਜੋ ਮਰਜ਼ੀ ਇਕੱਠੇ ਹੋ ਜਾਣ, ਕਿਸੇ ਨਾਲ ਕੋਈ ਫਰਕ ਨਹੀਂ ਪੈਂਦਾ।
ਕਹਿੰਦੇ ਕੈਬਨਿਟ ਮੰਤਰੀਆਂ ਨੂੰ ਕਿਉਂ ਪੰਜ ਕੈਬਨਿਟ ਮੰਤਰੀ ਲਿਆਂਦੇ ਵੀ ਪਹਿਲੀ ਵਾਰੀ ਇਤਿਹਾਸ 'ਚ ਹੋਇਆ।
ਮੰਤਰੀ ਕਿਹੜਾ ਪਾਕਿਸਤਾਨ ਤੋਂ ਲਿਆਂਦੇ ਆ? ਆਪਦੀ ਪਾਰਟੀ ਦੇ ਆ, ਪਾਰਟੀ ਨੇ ਕੈਬਨਿਟ ਮੰਤਰੀ ਬਣਾਏ, ਪਾਰਟੀ ਨੇ ਪਹਿਲਾਂ ਟਿਕਟ ਦੇ ਕੇ ਐਮਐਲਏ ਬਣਾਏ, ਪਾਰਟੀ ਕਰਕੇ ਹੀ ਆ ਚੀਮਾ ਸਾਹਿਬ ਬੈਠੇ ਆ। ਅਸੀਂ ਕਿਹੜਾ ਕਿਸੇ ਰਾਜਨੀਤਿਕ ਪਾਰਟੀ ਚੋਂ ਸੀ ਜਾਂ ਕਿਸੇ ਮੰਤਰੀ ਦੇ ਮੁੰਡੇ ਸੀ? ਜੇ ਅੱਜ ਮੀਤ ਨੂੰ ਸਾਰਾ ਪੰਜਾਬ ਜਾਣਦਾ, ਉਹ ਇਹ ਨਹੀਂ ਵੀ ਕਿਸੇ ਐਮਐਲਏ ਦਾ ਮੁੰਡਾ ਜਾਂ ਕਿਸੇ ਮੰਤਰੀ ਦਾ, ਇਹ ਆਮ ਆਦਮੀ ਪਾਰਟੀ ਨੇ ਲੀਡਰ ਬਣਾਇਆ, ਆਮ ਆਦਮੀ ਪਾਰਟੀ ਨੇ ਟਿਕਟ ਦਿੱਤੀ, ਲੋਕਾਂ ਨੇ ਸਾਥ ਦਿੱਤਾ, ਤਾਂ ਲੋਕ ਜਾਣਨ ਲੱਗੇ। ਜੇ ਹੁਣ ਆਪਦਿਆਂ ਨੂੰ ਜਿੰਨੇ ਵੀ ਆ, ਕੁਲਦੀਪ ਧਾਲੀਵਾਲ ਨੂੰ ਕੌਣ ਜਾਣਦਾ ਸੀ ਪਹਿਲਾਂ? ਡਾਕਟਰ ਬਲਵੀਰ ਨੂੰ ਕੌਣ ਜਾਣਦਾ ਜਿਹੜੇ ਪਹਿਲਾਂ ਇਲੈਕਸ਼ਨ ਲੜਦੇ? ਲਾਲਜੀਤ ਭੁੱਲਰ ਨੂੰ ਕੌਣ ਜਾਣਦਾ ਸੀ? ਸੋ ਇਹ ਆਮ ਆਦਮੀ ਪਾਰਟੀ ਨੇ ਲੀਡਰ ਬਣਾਇਆ। ਸੋ ਜੇ ਪਾਰਟੀ ਕਿਸੇ ਦੀ ਵੀ ਕਿਤੇ ਵੀ ਡਿਊਟੀ ਲਾ ਸਕਦੀ ਹੈ, ਸਾਡੀ ਹੁਣ ਲੋਕ ਸਭਾ ਤੇ ਲਾਈ ਹੈ, ਪਹਿਲਾਂ ਦੋ ਵਾਰੀ ਐਮਐਲਏ ਤੇ ਲਾਈ, ਉੱਥੇ ਵੀ ਲੜਾਈ ਲੜੀ, ਮੈਂ ਤਾਂ ਬੂਥ ਤੇ ਬੈਠਦਾ ਰਿਹਾ। ਸੋ ਹੁਣ ਐਮਪੀ ਤੇ ਲਾਈ ਹੈਗੀ, ਲੜਾਈ ਲੜਾਂਗੇ ਤੇ ਲੋਕ ਸਾਥ ਦੇਣਗੇ।
ਬਿਲਕੁਲ, 2.5 ਮਹੀਨੇ ਰਹਿ ਗਏ, ਟਾਈਮ ਖੈਰ ਕਾਫੀ ਆ, ਸ਼ੁਰੂਆਤ ਅੱਜ ਤੋਂ ਹੋ ਚੁੱਕੀ ਹੈ ਜੀ।
ਅੱਗੇ ਦੁਬਾਰਾ ਕਰ ਲਾਂਗੇ।
ਠੀਕ ਹੈ।
ਹਾਂਜੀ, thank you.
ਬਿਲਕੁਲ ਜੀ, ਸੋ ਗੁਰਮੀਤ ਸਿੰਘ ਮੀਤ ਹੇਅਰ ਜੋ ਲੋਕ ਸਭਾ ਹਲਕਾ ਸੰਗਰੂਰ 'ਚ ਐਂਟਰੀ ਕੀਤੀ ਆ, ਪਹੁੰਚੇ ਨੇ। ਸੋ ਉਹਨਾਂ ਦਾ ਕਾਫਲਾ, ਤਸਵੀਰਾਂ ਦਿਖਾਵਾਂਗੇ। ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ, ਨਰਿੰਦਰ ਕੌਰ ਭਰਾਜ ਐਮਐਲਏ ਪਹਿਲਾਂ ਚੋਣ ਲੜ ਚੁੱਕੇ ਸੀ, ਗੁਰਮੇਲ ਸਿੰਘ ਘਰਾਚੋਂ ਪਿਛਲੀ ਵਾਰੀ ਜਿਨ੍ਹਾਂ ਤੋਂ ਸਿਮਰਨਜੀਤ ਸਿੰਘ ਮਾਨ ਜਿੱਤੇ ਸਨ। ਸੋ ਲਗਾਤਾਰ ਕਾਫਲੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਐਂਟਰੀ ਹੋਈ ਆ ਸੰਗਰੂਰ 'ਚ, ਲੋਕ ਸਭਾ ਹਲਕਾ ਸੰਗਰੂਰ 'ਚ ਐਂਟਰੀ 'ਚ ਗੁਰਮੀਤ ਸਿੰਘ ਮੀਤ ਹੇਅਰ ਪਹੁੰਚ ਰਹੇ ਨੇ ਤੇ ਕਿ ਦਾਅਵਾ ਕਰ ਰਹੇ ਨੇ ਕਿ ਅਸੀਂ ਵੱਡੀ ਜਿੱਤ ਨਾਲ ਕਿਤੇ ਨਾ ਕਿਤੇ ਪਾਰਟੀ ਨੂੰ ਇਹ ਸੀਟ ਦੇਣੀ ਆ ਲੋਕ ਸਭਾ ਹਲਕਾ ਸੰਗਰੂਰ। ਅਤੇ ਇਹ ਵੀ ਉਹਨਾਂ ਨੇ ਦਾਅਵਾ ਕੀਤਾ ਕਿ ਪਿਛਲੀ ਇਲੈਕਸ਼ਨ, ਜੋ ਇਲੈਕਸ਼ਨ ਪਹਿਲਾਂ ਹੋਈ ਸੀ, ਉਸ ਦੇ ਵਿੱਚ ਕਾਫੀ ਬਹੁਤ, ਜੇ ਪਰਸੈਂਟੇਜ ਦੀ ਗੱਲ ਕਰੀਏ, ਪਰਸੈਂਟੇਜ ਦੇ ਹਿਸਾਬ ਨਾਲ ਆਮ ਆਦਮੀ ਪਾਰਟੀ ਨੂੰ ਬਹੁਤ ਵਧੀਆ ਵੋਟ ਪਈ ਸੀ ਤੇ ਇਸ ਵਾਰ ਜਿਹੜੀ ਪਰਸੈਂਟੇਜ ਆ ਉਹ ਪੂਰੀ ਵਧੀਆ ਰਹਿਣੀ ਆ, ਉਸ ਤੋਂ ਵੀ ਅੱਪ ਹੋਣੀ ਆ। ਅਤੇ ਲਗਾਤਾਰ ਜਿਹੜੇ ਵਿਰੋਧੀ ਪਾਰਟੀਆਂ ਨੇ ਉਹ ਕਹਿ ਰਹੇ ਨੇ ਕਿ ਪੰਜ ਕੈਬਨਿਟ ਮੰਤਰੀਆਂ ਨੂੰ, ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਨੇ ਨਾਮ ਬਣਾਇਆ, ਕੈਬਨਿਟ ਮੰਤਰੀ ਬਣਾਏ ਨੇ ਅਤੇ ਹੁਣ ਮੈਂਬਰ ਪਾਰਲੀਮੈਂਟ ਵੀ ਆਮ ਆਦਮੀ ਪਾਰਟੀ ਬਣਾ ਸਕਦੀ ਆ। ਸੋ ਲਗਾਤਾਰ ਤਸਵੀਰਾਂ ਤੁਹਾਨੂੰ ਸੰਗਰੂਰ ਦੀਆਂ ਕਿ ਅੱਜ ਚੰਡੀਗੜ੍ਹ ਤੋਂ ਗੁਰਮੀਤ ਸਿੰਘ ਮੀਤ ਹੇਅਰ ਲਗਾਤਾਰ ਉਹ ਲੋਕ ਸਭਾ ਹਲਕਾ 'ਚ ਪਹੁੰਚੇ ਨੇ। Central Punjab TV ਤੇ ਤੁਹਾਨੂੰ ਸਿੱਧੀਆਂ ਤਸਵੀਰਾਂ, ਲਾਈਵ ਤਸਵੀਰਾਂ ਦਿਖਾ ਰਹੇ ਹਾਂ ਕਿ ਜਿਹੜੀਆਂ ਗੱਡੀਆਂ ਦਾ ਕਾਫਲਾ ਉਹ ਸੰਗਰੂਰ 'ਚ ਐਂਟਰ ਹੋਇਆ। ਐਂਟਰ ਹੋਣ ਤੋਂ ਬਾਅਦ ਇਹ ਵੀ ਦੱਸਿਆ ਜਾ ਰਿਹਾ ਕਿ ਉਸ ਕਾਫਲੇ ਨੇ ਹਲਕਾ ਬਰਨਾਲਾ 'ਚ ਪਹੁੰਚਣਾ ਤੇ ਬਰਨਾਲਾ 'ਚ ਪਹੁੰਚ ਕੇ ਉੱਥੇ ਪੂਰੇ ਕਾਫਲੇ ਸਮੇਤ ਗੁਰਮੀਤ ਸਿੰਘ ਮੀਤ ਹੇਅਰ ਪਹੁੰਚਣਗੇ।
ਅਤੇ ਲਗਾਤਾਰ ਅੱਜ ਸਵੇਰ ਤੋਂ ਹੀ ਪਹਿਲਾਂ ਘਰਾਚੋਂ, ਜੋ ਆਮ ਆਦਮੀ ਪਾਰਟੀ ਦੀ ਰਾਜਧਾਨੀ ਆ, ਉੱਥੇ ਉਹਨਾਂ ਦਾ ਸਵਾਗਤ ਕੀਤਾ ਗਿਆ, ਉੱਥੇ ਸੰਬੋਧਨ ਵੀ ਕੀਤਾ। ਉਸ ਤੋਂ ਬਾਅਦ ਵੱਡਾ ਕਾਫਲਾ, ਸੈਂਕੜੇ ਦੀ ਗਿਣਤੀ 'ਚ ਗੱਡੀਆਂ ਨੇ ਇਹ ਵੱਡੇ ਕਾਫਲੇ ਸਮੇਤ ਹੁਣ ਪਹੁੰਚ ਰਹੇ ਨੇ। ਸੋ ਸੰਗਰੂਰ ਲੰਘਣਗੇ, ਉਸ ਤੋਂ ਬਾਅਦ ਸ਼੍ਰੀ ਮਸਤੂਆਣਾ ਸਾਹਿਬ ਵਿਖੇ ਅਰਦਾਸ ਕਰਵਾਉਣੀ ਆ, ਉੱਥੇ ਹਾਜ਼ਰੀ ਲਵਾਉਣਗੇ, ਨਤਮਸਤਕ ਹੋਣਗੇ। ਅਤੇ ਹੁਣ ਦੇਖਣਾ ਹੋਵੇਗਾ ਕਿ ਕਿਸ ਤਰੀਕੇ ਨਾਲ ਜਿਹੜੀ ਰਣਨੀਤੀ ਆ ਉਹ ਆਮ ਆਦਮੀ ਪਾਰਟੀ ਨੇ ਆਪਣੀ ਰਣਨੀਤੀ ਬਣਾਉਣੀ ਆ, ਕਿਵੇਂ ਦਾ ਰਹਿਣ ਵਾਲਾ। ਦੂਜੀਆਂ ਪਾਰਟੀਆਂ ਨੇ, ਬੀਜੇਪੀ ਆ, ਸ਼੍ਰੋਮਣੀ ਅਕਾਲੀ ਦਲ ਆ, ਕਾਂਗਰਸ ਪਾਰਟੀ ਆ, ਉਹ ਆਪਣੇ ਕਿਹੜੇ-ਕਿਹੜੇ ਉਮੀਦਵਾਰ ਕਦੋਂ ਐਲਾਨੇਗੀ, ਕਿਹੜੇ ਆਉਂਦੇ ਨੇ। ਪਰਮਿੰਦਰ ਸਿੰਘ ਢੀਂਡਸਾ ਆ ਸਕਦੇ ਨੇ ਸ਼੍ਰੋਮਣੀ ਅਕਾਲੀ ਦਲ ਤੋਂ, ਜਾਂ ਕਾਂਗਰਸ ਤੋਂ ਵਿਜੇਂਦਰ ਸਿੰਗਲਾ ਆ ਸਕਦੇ ਨੇ, ਬੀਜੇਪੀ ਤੋਂ ਕਿਹੜੇ ਲੀਡਰ ਆ ਸਕਦੇ ਨੇ, ਸੁਖਪਾਲ ਸਿੰਘ ਖਹਿਰਾ ਦੀਆਂ ਗੱਲਾਂ ਵੀ ਹੋ ਰਹੀਆਂ ਨੇ ਕਿ ਉਹ ਸੰਗਰੂਰ ਆ ਸਕਦੇ ਨੇ। ਪਰ ਦੇਖਣਾ ਹੋਵੇਗਾ ਕਿ ਦੂਜੀਆਂ ਪਾਰਟੀਆਂ, ਵਿਰੋਧੀ ਪਾਰਟੀਆਂ ਕਦੋਂ ਉਮੀਦਵਾਰ ਅਨਾਉਂਸ ਕਰਨਗੇ। ਸੋ ਆਮ ਆਦਮੀ ਪਾਰਟੀ ਨੇ ਆਪਣੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਸਮੇਤ ਸੱਤ ਹੋਰ ਜਿਹੜੇ ਕੈਂਡੀਡੇਟ ਨੇ, ਉਮੀਦਵਾਰ ਨੇ, ਕਰਮਜੀਤ ਅਨਮੋਲ ਨੇ, ਜੋ ਕਾਫੀ ਹਲਕਿਆਂ ਦੇ, ਅੱਠ ਹਲਕਿਆਂ ਤੋਂ ਆਪਣੇ ਅਨਾਉਂਸ ਕੀਤੀ ਆ। ਸੋ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਵੱਡਾ ਕਾਫਲਾ ਗੁਰਮੀਤ ਸਿੰਘ ਮੀਤ ਹੇਅਰ ਨਾਲ ਸੰਗਰੂਰ ਦੇ ਵਿੱਚ ਐਂਟਰ ਹੋ ਚੁੱਕਿਆ, ਐਂਟਰੀ ਹੋ ਚੁੱਕੀ ਆ ਅਤੇ ਪੂਰਾ ਜੋਸ਼ ਆ। ਗੁਰਮੀਤ ਸਿੰਘ ਮੀਤ ਹੇਅਰ ਨੇ ਇਹ ਵੀ ਕਿਹਾ ਕਿ ਵੱਡੇ ਫਰਕ ਨਾਲ ਆਮ ਆਦਮੀ ਪਾਰਟੀ 13-0 ਦੀ ਵੜਤ ਨਾਲ, 13-0 ਦੀ ਵੜਤ ਨਾਲ ਚੋਣਾਂ ਜਿੱਤੇਗੀ। ਸੋ ਵੱਡਾ ਕਾਫਲਾ ਲਗਾਤਾਰ ਹਲਕਾ ਬਰਨਾਲਾ ਵੱਲ ਜਾ ਰਿਹਾ, ਜੋ ਚੰਡੀਗੜ੍ਹ ਤੋਂ ਗੁਰਮੀਤ ਸਿੰਘ ਮੀਤ ਹੇਅਰ ਚੱਲੇ, ਉਸ ਤੋਂ ਬਾਅਦ ਚੰਨੋ, ਜਿੱਥੇ ਲੋਕ ਸਭਾ ਹਲਕਾ ਸੰਗਰੂਰ ਦੀ ਸ਼ੁਰੂਆਤ ਹੋਈ, ਉੱਥੋਂ ਐਂਟਰ ਹੋਏ। ਉਹਨਾਂ ਨਾਲ ਸਾਰੇ ਐਮਐਲਏਜ਼ ਨੇ, ਕੈਬਨਿਟ ਮੰਤਰੀ ਹਰਪਾਲ ਚੀਮਾ ਦਾ ਹਲਕਾ, ਨਰਿੰਦਰ ਕੌਰ ਭਰਾਜ, ਲਾਭ ਸਿੰਘ ਉਗੋਕੇ, ਸਾਰੇ ਹਲਕੇ ਨੇ ਜਿਹੜੇ, ਉਹ ਹਲਕਿਆਂ ਦੇ ਜਿਹੜੇ ਨੁਮਾਇੰਦੇ ਨੇ, ਐਮਐਲਏਜ਼ ਨੇ, ਉਹ ਉਹਨਾਂ ਦੇ ਨਾਲ ਨੇ। ਸੋ ਲਗਾਤਾਰ ਤਸਵੀਰਾਂ ਤੁਹਾਨੂੰ Central Punjab TV ਤੇ ਦਿਖਾਈਆਂ ਨੇ ਕਿ ਆਗਾਜ਼ ਕਰਤਾ, ਸ਼ੁਰੂਆਤ ਕਰਤੀ ਚੋਣਾਂ ਦੀ ਆਮ ਆਦਮੀ ਪਾਰਟੀ ਨੇ। ਗੁਰਮੀਤ ਸਿੰਘ ਮੀਤ ਹੇਅਰ ਨੇ ਆਪਣਾ ਪਹਿਲਾ ਵੱਡਾ ਕਾਫਲਾ ਸੰਗਰੂਰ ਦੇ ਵਿੱਚ ਐਂਟਰ ਕਰ ਦਿੱਤਾ ਹੈ। ਰਜਿੰਦਰ ਬੁੱਟਰ ਨਾਲ ਅਮਨਦੀਪ ਸਿੰਘ ਮਾਝਾ, Central Punjab TV, ਸੰਗਰੂਰ।